ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਚਿੱਠੀਆਂ ਘੱਲੀਆਂ ਜੀ, ਸੰਗਤਾਂ ਦੂਰੋਂ ਦੂਰੋਂ ਅਨੰਦਪੁਰ ਸਾਹਿਬ 'ਚ ਆਈਆਂ। ਕਿਧਰੇ ਢਾਡੀ ਉੱਚੀ ਹੇਕਾਂ ਲਾ ਕੇ ਗਾਵਦੇ, ਕਿਧਰੇ ਢਾਡੀ, ਕਿਧਰੇ ਢਾਡੀ ਉੱਚੀ ਹੇਕਾਂ ਲਾ ਕੇ ਗਾਵਦੇ, ਮਾਤਾ ਗੁਜਰੀ ਜੀ ਦੇ ਲਾਲ ਦੀਆਂ ਵਡਿਆਈਆਂ। ਸਾਰੇ ਅਨੰਦਪੁਰ ਸਾਹਿਬ 'ਚ ਜਗਮਗ ਜਗਮਗ ਹੋ ਰਹੀ ਏ ਸੰਗਤੇ, ਚਾਰੇ ਪਾਸੇ ਵੇਖੋ ਹੋਈਆਂ ਨੇ ਰੁਸ਼ਨਾਈਆਂ। ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਚਿੱਠੀਆਂ ਘੱਲੀਆਂ ਜੀ, ਸੰਗਤਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦਸ਼ਮੇਸ਼ ਪਿਤਾ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋ ਖਾਲਸਾ ਪੰਥ ਦੀ ਝੋਲੀ ਦੇ ਵਿੱਚ ਉਹਨਾਂ ਨੇ ਹੋਲਾ ਮਹੱਲਾ ਸਿੱਖ ਸੰਗਤਾਂ ਦੀ ਝੋਲੀ 'ਚ ਪਾਇਆ ਸੀ। ਸ੍ਰੀ ਅਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਦੇ ਵਾਸਤੇ ਰਸਤੇ ਦੇ ਵਿੱਚ ਬਾਬਾ ਬਘੇਲ ਸਿੰਘ ਜੀ, ਬਾਬਾ ਅਮਰ ਸਿੰਘ ਜੀ ਮਹਾਂਪੁਰਖਾਂ ਦੇ ਨਗਰ ਵੱਲੋਂ, ਪਿੰਡ ਵਡਾਲੀ ਡੋਗਰਾਂ ਤੇ ਸਮੂਹ ਸਾਧ ਸੰਗਤ ਇਲਾਕਾ ਨਿਵਾਸੀਆਂ ਵੱਲੋਂ, ਪਿੰਡ ਜਠੌਲ ਵੱਲੋਂ, ਹੋਰ ਪਿੰਡਾਂ ਦੇ ਸਹਿਯੋਗ ਦੇ ਨਾਲ ਰਲ ਕੇ ਸੰਗਤਾਂ ਵਾਸਤੇ ਲੰਗਰ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਵਾ, ਜਿਹਦੇ ਵਿੱਚ ਸਮੇਂ-ਸਮੇਂ ਨਾਲ ਜੋ ਵੀ ਸਬਜ਼ੀਆਂ ਬਣਦੀਆਂ ਜਾਂ ਦਾਲ ਜਾਂ ਮਿੱਠਾ ਚੀਜ਼ ਬਣਦੀ ਹੈ, ਸੰਗਤਾਂ ਛਕਾਇਆ ਜਾਂਦਾ ਵਾ। ਸਾਰਾ ਸਹਿਯੋਗ ਹੀ ਸੰਗਤਾਂ ਦਾ ਹੁੰਦਾ ਤੇ ਸੰਗਤਾਂ ਹੀ ਕਰਦੀਆਂ ਵਾ ਤੇ ਸੰਗਤਾਂ ਹੀ ਪਕਾ ਲੈਂਦੀਆਂ, ਸੰਗਤਾਂ ਹੀ ਖਾ ਲੈਂਦੀਆਂ ਵਾ। ਤੇ ਮਿਹਰ ਜਿਹੜੀ ਆ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੀ ਹੁੰਦੀ ਆ। ਇਸ ਕਰਕੇ ਅਸੀਂ ਦੋ ਤਿੰਨ ਨਗਰਾਂ ਨੇ ਰਲ ਮਿਲ ਕੇ ਇੱਥੋਂ ਲਾਗੇ ਸਾਡੇ ਮਾਨ ਰੰਧਾਵਾ ਪਰਿਵਾਰ ਆ, ਉਹਨਾਂ ਦੀ ਜਗ੍ਹਾ ਦੇ ਉੱਤੇ ਸਮਾਂ ਲੈ ਕੇ ਉਹਨਾਂ ਕੋਲੋਂ ਸਹਿਯੋਗ ਨਾਲ ਤੇ ਅੱਜ 5 ਦਿਨ ਵਾਸਤੇ ਐਤਵਾਰ ਤੱਕ ਹੋਲਾ ਮਹੱਲੇ ਦਾ ਲੰਗਰ ਚੱਲੇਗਾ। ਸੰਗਤਾਂ ਹੀ ਕਰਦੀਆਂ, ਸੰਗਤਾਂ ਸਹਿਯੋਗੀਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਜਾ ਵਾਲੇ ਦਾ, ਸੱਚੇ ਪਾਤਸ਼ਾਹ ਦਾ। ਹੋਲੇ ਮਹੱਲੇ ਦੀਆਂ ਸੰਗਤਾਂ ਨੇ ਲੰਗਰ ਪਾਣੀ ਮਹਾਰਾਜ ਚੜ੍ਹਦੀ ਕਲਾ ਕੀਤੀ ਆ। ਸੰਜੋਗ ਦੇ ਨਾਲ ਬਾਬਾ ਬਘੇਲ ਸਿੰਘ, ਬਾਬਾ ਅਮਰ ਸਿੰਘ, ਪਿੰਡ ਵਡਾਲੀ ਡੋਗਰਾਂ ਦੀ, ਪਿੰਡ ਜਠੌਲ ਇਲਾਕੇ ਦੀਆਂ ਸੰਗਤਾਂ ਨੇ ਰਲ ਮਿਲ ਕੇ ਮਹਾਰਾਜ ਦਾ ਦਿਹਾੜਾ ਮਨਾਉਣ ਡਏ ਆ। ਇਹਨਾਂ ਦਾ ਪ੍ਰੇਮ ਪਾਕ ਬਖਸ਼ੇ, ਮਹਾਰਾਜ ਚੜ੍ਹਦੀ ਕਲਾ ਕਰੇ, ਇਸ ਤਰ੍ਹਾਂ ਹੀ ਪ੍ਰੇਮ ਰੱਖੇ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ, ਨਗਰਾਂ ਦੇ ਭਲਾ ਕਰੇ, ਸੰਗਤ ਦਾ ਸੰਜੋਗ ਦਾ ਮਹਾਰਾਜ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਦੂਸਰੀ ਬੇਨਤੀ ਹੈ ਕਿ ਭਾਈ ਮਨੀ ਸਿੰਘ ਜੀ ਟਕਸਾਲ ਵੱਲੋਂ ਪਿੰਡ ਵਡਾਲੀ ਡੋਗਰਾਂ ਦੇ ਵਿੱਚ ਸਾਰਾਗੜ੍ਹੀ ਦੇ ਸ਼ਹੀਦ ਹੋਏ ਨੇ, ਯਾਦ 'ਚ ਸਮਾਗਮ ਕਰਾਇਆ ਜਾਣਾ 23 ਮਾਰਚ ਨੂੰ। ਤੇ ਉਹਨਾਂ ਮਹਾਂਪੁਰਖਾਂ ਨੇ ਪਿੰਡ ਦੇ ਵਿੱਚ ਅੱਖਾਂ ਦਾ ਕੈਂਪ ਲਾਉਣਾ ਵਾ, ਜਿਸ 'ਚ ਆਪਰੇਸ਼ਨ ਵੀ ਕਰਾਏ ਜਾਣਗੇ, ਐਨਕਾਂ ਵੀ ਲੱਗਣਗੀਆਂ, ਹੋਰ ਟੈਸਟ ਹੋਣਗੇ। ਜੋ ਵੀ ਸਮੇਂ ਦਾ ਕੋਈ ਮਰੀਜ਼ ਹੋਵੇ ਜਾਂ ਲੋੜਵੰਦ ਪਰਿਵਾਰ ਹੋਵੇ, ਉਹ ਪਿੰਡ ਵਡਾਲੀ ਡੋਗਰਾਂ ਦੇ ਵਿੱਚ 10 ਵਜੇ ਤੋਂ ਲੈ ਕੇ 2 ਵਜੇ ਤੱਕ ਲੱਗੇਗਾ। ਪਿੰਡ ਵਡਾਲੀ ਡੋਗਰਾਂ ਐਡਰੈਸ ਇੱਦਾਂ ਪੈਂਦਾ ਵਾ ਕਿ ਨੇੜੇ ਮਾਨਾਵਾਲ ਹਸਪੀਟਲ ਪੈਂਦਾ ਵਾ ਤੇ ਪਿੰਡ ਵਡਾਲੀ ਡੋਗਰਾਂ, ਡਾਕਖਾਨਾ ਤਲਵੰਡੀ ਡੋਗਰਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਨੂੰ, ਸਮੂਹ ਨਗਰ ਵਾਸੀ ਨਗਰਾਂ ਨੂੰ, ਸਾਰਿਆਂ ਸੰਗਤਾਂ ਨੂੰ ਬਹੁਤ ਬਹੁਤ ਹੀ ਵਧਾਈ ਹੋਵੇ। ਹੋਲੇ ਮਹੱਲੇ ਦੇ ਸੰਗਤਾਂ ਜਿਹੜੀਆਂ ਅਨੰਦਪੁਰ ਸਾਹਿਬ ਜਾ ਰਹੀਆਂ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sachi Suchi Gurbani Ate Gurmat Vichar.